ਥਾਣਾ ਡਾਬਾ ਦੇ ਏਰੀਏ ਵਿੱਚ ਕਾਰਪੋਰੇਸ਼ਨ ਦੀ ਟੀਮ ਨੂੰ ਨਾਲ ਲੈ ਕੇ ਡਿਮੋਲੀਸ਼ਨ ਕਰਨ ਆਏ ਹਾਂ, ਜਿਹਦੇ ਵਿੱਚ ਹਰਪ੍ਰੀਤ ਸਿੰਘ ਜੀਤੂ ਦੇ ਘਰ ਤੇ ਜਿਹੜੀ ਇਹਨੇ ਇਨਕਰੋਚਮੈਂਟ ਕੀਤੀ ਹੋਈ ਸੀ ਤੇ ਇਸ ਪਰਿਵਾਰ ਤੇ ਤਕਰੀਬਨ ਐਨਡੀਪੀਐਸ ਐਕਟ ਦੇ ਵੀ ਛੱਬੀ ਸਤਾਈ ਪਰਚੇ ਦਰਜ ਨੇ, ਜਿਹਦੇ ਖੁਦ ਇਹਦੇ ਤੇ ਨੌ ਪਰਚੇ ਨੇ, ਇਹਦੀ ਮਾਤਾ ਤੇ ਹੈਗੇ ਨੇ ਤੇ ਭਰਾ ਤੇ। ਤੇ ਕਾਫੀ ਲੰਮੇ ਸਮੇਂ ਤੋਂ ਇਹ ਕੰਮ ਕਰਦੇ ਰਹੇ ਨੇ ਤੇ ਅੱਜ ਇਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ। ਪਬਲਿਕ ਨੂੰ ਰਿਕੁਐਸਟ ਵੀ ਕਰਦੇ ਹਾਂ ਕਿ ਇਹ ਬੁਰੇ ਕੰਮਾਂ ਨੂੰ ਛੱਡ ਕੇ ਦੇਸ਼ ਦੀ ਤਰੱਕੀ ਲਈ ਹਿੱਸਾ ਪਾਉਣ ਤੇ ਮੈਂ ਮਾੜੇ ਕੰਮ ਛੱਡ ਕੇ ਚੰਗੇ ਕੰਮ ਕਰਨ ਤਾਂ ਕਿ ਸਮਾਜ ਦਾ, ਦੇਸ਼ ਦਾ ਭਲਾ ਹੋਵੇ। ਜਿਹੜਾ ਇਹ ਕਾਰਵਾਈ ਕੀਤੀ ਜਾ ਰਹੀ ਹੈ, ਇਹ ਇੱਕ ਮਿਸਾਲ ਹੈ ਤੇ ਅੱਗੋਂ ਵੀ ਅਹ, ਇਹੋ ਜਿਹੀ ਕਾਰਵਾਈ ਹੁੰਦੀ ਰਹੂਗੀ। ਨਸ਼ਾ ਮੁਕਤ ਪੰਜਾਬ ਦਾ ਜੋ ਪੰਜਾਬ ਸਰਕਾਰ ਦੀ ਅਹਿਦ ਹੈ, ਨਸ਼ਾ ਮੁਕਤ ਪੰਜਾਬ ਹੋਣਾ ਅਹ, ਬਣਾਉਣਾ ਹੈ, ਤੇ ਉਹਦੇ ਵਿੱਚ ਸਾਡੇ ਵੱਲੋਂ ਅੱਜ ਅਸੀਂ ਇਹ ਹਿੱਸਾ ਪਾਉਂਦੇ ਹੋਏ ਅੱਜ ਇਹ ਕਾਰਵਾਈ ਨੂੰ ਅੰਜਾਮ ਦੇ ਰਹੇ ਹਾਂ। ਅੱਜ ਕਮਿਸ਼ਨਰ ਲੁਧਿਆਣਾ ਦੀ ਹੱਦ ਵਿੱਚ ਪੈਂਦੇ ਥਾਣਾ ਡਾਬਾ ਦੇ ਏਰੀਏ ਵਿੱਚ ਕਾਰਪੋਰੇਸ਼ਨ ਦੀ ਟੀਮ ਨੂੰ ਨਾਲ ਲੈ ਕੇ ਡਿਮੋਲੀਸ਼ਨ ਕਰਨ ਆਏ ਹਾਂ, ਜਿਹਦੇ ਵਿੱਚ ਹਰਪ੍ਰੀਤ ਸਿੰਘ ਜੀਤੂ ਦੇ ਘਰ ਤੇ ਜਿਹੜੀ ਇਹਨੇ ਇਨਕਰੋਚਮੈਂਟ ਕੀਤੀ ਹੋਈ ਸੀ ਤੇ ਇਸ ਪਰਿਵਾਰ ਤੇ ਤਕਰੀਬਨ ਐਨਡੀਪੀਐਸ ਐਕਟ ਦੇ ਵੀ ਛੱਬੀ ਸਤਾਈ ਪਰਚੇ ਦਰਜ ਨੇ, ਜਿਹਦੇ ਖੁਦ ਇਹਦੇ ਤੇ ਨੌ ਪਰਚੇ ਨੇ, ਇਹਦੀ ਮਾਤਾ ਤੇ ਹੈਗੇ ਨੇ ਤੇ ਭਰਾ ਤੇ ਹੈਗੇ ਨੇ ਤੇ ਸਜ਼ਾ ਵੀ ਹੈਗੇ ਨੇ ਐਨਡੀਪੀਐਸ ਐਕਟ ਦੇ ਵਿੱਚ ਤੇ ਕਾਫੀ ਲੰਮੇ ਸਮੇਂ ਤੋਂ ਇਹ ਕੰਮ ਕਰਦੇ ਰਹੇ ਨੇ ਤੇ ਅੱਜ ਇਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ। ਤੇ ਤੁਹਾਡੇ ਪ੍ਰੈਸ ਦੇ ਮਾਧਿਅਮ ਰਾਹੀਂ ਇਹ ਵੀ ਅਸੀਂ ਹਦਾਇਤ ਕਰਦੇ ਹਾਂ ਤੇ ਪਬਲਿਕ ਨੂੰ ਰਿਕੁਐਸਟ ਵੀ ਕਰਦੇ ਹਾਂ ਕਿ ਇਹ ਬੁਰੇ ਕੰਮਾਂ ਨੂੰ ਛੱਡ ਕੇ ਦੇਸ਼ ਦੀ ਤਰੱਕੀ ਲਈ ਹਿੱਸਾ ਪਾਉਣ ਤੇ ਮੈਂ ਮਾੜੇ ਕੰਮ ਛੱਡ ਕੇ ਚੰਗੇ ਕੰਮ ਕਰਨ ਤਾਂ ਕਿ ਸਮਾਜ ਦਾ, ਦੇਸ਼ ਦਾ ਭਲਾ ਹੋਵੇ। ਸੋ ਅੱਜ ਜਿਹੜਾ ਇਹ ਕਾਰਵਾਈ ਕੀਤੀ ਜਾ ਰਹੀ ਹੈ, ਇਹ ਇੱਕ ਮਿਸਾਲ ਹੈ ਤੇ ਅੱਗੋਂ ਵੀ ਅਹ, ਇਹੋ ਜਿਹੀ ਕਾਰਵਾਈ ਹੁੰਦੀ ਰਹੂਗੀ। ਨਸ਼ਾ ਮੁਕਤ ਪੰਜਾਬ ਦਾ ਜੋ ਪੰਜਾਬ ਸਰਕਾਰ ਦੀ ਅਹਿਦ ਹੈ, ਜੋ ਸਾਡੇ ਸੀਪੀ ਸਾਹਿਬ, ਡੀਜੀਪੀ ਸਾਹਿਬ ਦੇ ਅਹਿਦ ਲਈ ਹੈ ਕਿ ਅਸੀਂ ਨਸ਼ਾ ਮੁਕਤ ਪੰਜਾਬ ਹੋਣਾ ਅ, ਬਣਾਉਣਾ ਹੈ, ਤੇ ਉਹਦੇ ਵਿੱਚ ਸਾਡੇ ਵੱਲੋਂ ਅੱਜ ਅਸੀਂ ਇਹ ਹਿੱਸਾ ਪਾਉਂਦੇ ਹੋਏ ਅੱਜ ਇਹ ਕਾਰਵਾਈ ਨੂੰ ਅੰਜਾਮ ਦੇ ਰਹੇ ਹਾਂ ਤੇ ਅੱਗੇ ਵੀ ਇਹਨਾਂ ਨਸ਼ਾ ਤਸਕਰਾਂ ਤੇ ਇੱਦਾਂ ਹੀ ਕਾਰਵਾਈ ਕਰਦੇ ਰਹਾਂਗੇ। ਧੰਨਵਾਦ, ਜੈ ਹਿੰਦ। ਅੱਜ ਕਮਿਸ਼ਨਰ ਲੁਧਿਆਣਾ ਦੀ ਹੱਦ ਵਿੱਚ ਪੈਂਦੇ ਥਾਣਾ ਡਾਬਾ ਦੇ ਏਰੀਏ ਵਿੱਚ ਕਾਰਪੋਰੇਸ਼ਨ ਦੀ ਟੀਮ ਨੂੰ ਨਾਲ ਲੈ ਕੇ ਡਿਮੋਲੀਸ਼ਨ ਕਰਨ ਆਏ ਹਾਂ, ਜਿਹਦੇ ਵਿੱਚ ਹਰਪ੍ਰੀਤ ਸਿੰਘ ਜੀਤੂ ਦੇ ਘਰ ਤੇ ਜਿਹੜੀ ਇਹਨੇ ਇਨਕਰੋਚਮੈਂਟ ਕੀਤੀ ਹੋਈ ਸੀ ਤੇ ਇਸ ਪਰਿਵਾਰ ਤੇ ਤਕਰੀਬਨ ਐਨਡੀਪੀਐਸ ਐਕਟ ਦੇ ਵੀ ਛੱਬੀ ਸਤਾਈ ਪਰਚੇ ਦਰਜ ਨੇ, ਜਿਹਦੇ ਖੁਦ ਇਹਦੇ ਤੇ ਨੌ ਪਰਚੇ ਨੇ, ਇਹਦੀ ਮਾਤਾ ਤੇ ਹੈਗੇ ਨੇ ਤੇ ਭਰਾ ਤੇ ਹੈਗੇ ਨੇ ਤੇ ਸਜ਼ਾ ਵੀ ਹੈਗੇ ਨੇ ਐਨਡੀਪੀਐਸ ਐਕਟ ਦੇ ਵਿੱਚ ਤੇ ਕਾਫੀ ਲੰਮੇ ਸਮੇਂ ਤੋਂ ਇਹ ਕੰਮ ਕਰਦੇ ਰਹੇ ਨੇ ਤੇ ਅੱਜ ਇਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ। ਤੇ ਤੁਹਾਡੇ ਪ੍ਰੈਸ ਦੇ ਮਾਧਿਅਮ ਰਾਹੀਂ ਇਹ ਵੀ ਅਸੀਂ ਹਦਾਇਤ ਕਰਦੇ ਹਾਂ ਤੇ ਪਬਲਿਕ ਨੂੰ ਰਿਕੁਐਸਟ ਵੀ ਕਰਦੇ ਹਾਂ ਕਿ ਇਹ ਬੁਰੇ ਕੰਮਾਂ ਨੂੰ ਛੱਡ ਕੇ ਦੇਸ਼ ਦੀ ਤਰੱਕੀ ਲਈ ਹਿੱਸਾ ਪਾਉਣ ਤੇ ਮੈਂ ਮਾੜੇ ਕੰਮ ਛੱਡ ਕੇ ਚੰਗੇ ਕੰਮ ਕਰਨ ਤਾਂ ਕਿ ਸਮਾਜ ਦਾ, ਦੇਸ਼ ਦਾ ਭਲਾ ਹੋਵੇ। ਸੋ ਅੱਜ ਜਿਹੜਾ ਇਹ ਕਾਰਵਾਈ ਕੀਤੀ ਜਾ ਰਹੀ ਹੈ, ਇਹ ਇੱਕ ਮਿਸਾਲ ਹੈ ਤੇ ਅੱਗੋਂ ਵੀ ਅਹ, ਇਹੋ ਜਿਹੀ ਕਾਰਵਾਈ ਹੁੰਦੀ ਰਹੂਗੀ ਨਸ਼ਾ ਮੁਕਤ ਪੰਜਾਬ ਦਾ, ਜੋ ਪੰਜਾਬ ਸਰਕਾਰ ਦੀ ਅਹਿਦ ਹੈ, ਜੋ ਸਾਡੇ ਸੀਪੀ ਸਾਹਿਬ, ਡੀਜੀਪੀ ਸਾਹਿਬ ਦੇ ਅਹਿਦ ਲਈ ਹੈ ਕਿ ਅਸੀਂ ਨਸ਼ਾ ਮੁਕਤ ਪੰਜਾਬ ਬਣਾਉਣਾ ਬਣਾਉਣਾ ਹੈ, ਤੇ ਉਹਦੇ ਵਿੱਚ ਸਾਡੇ ਵੱਲੋਂ ਅੱਜ ਅਸੀਂ ਇਹ ਹਿੱਸਾ ਪਾਉਂਦੇ ਹੋਏ ਅੱਜ ਇਹ ਕਾਰਵਾਈ ਨੂੰ ਅੰਜਾਮ ਦੇ ਰਹੇ ਹਾਂ ਤੇ ਅੱਗੇ ਵੀ ਇਹਨਾਂ ਨਸ਼ਾ ਤਸਕਰਾਂ ਤੇ ਇੱਦਾਂ ਹੀ ਕਾਰਵਾਈ ਕਰਦੇ ਰਹਾਂਗੇ। ਧੰਨਵਾਦ, ਜੈ ਹਿੰਦ।